ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿ ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਗੁਰਬਚਨ ਸਿੰਘ ਜੀ ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਆਏ ਨੇ। ਉਹਨਾਂ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਭਾਈ ਗੋਬਿੰਦ ਸਿੰਘ ਜੀ ਲੰਬੋਵਾਲ, ਜਿਨ੍ਹਾਂ ਨੇ ਲੰਬਾ ਸਮਾਂ ਸ਼੍ਰੋਮਣੀ ਕਮੇਟੀ ਦੀ ਸੇਵਾ ਨਿਭਾਈ, ਉਹ ਵੀ ਆਏ ਨੇ। ਅਸੀਂ ਸਾਰਿਆਂ ਨੂੰ ਸੰਗਤ ਵੱਲੋਂ ਜੀ ਆਇਆਂ ਆਖਦੇ ਹਾਂ। ਇੱਕ ਤਵੱਜੋ ਬਖਸ਼ਣੀ ਸਾਧ ਸੰਗਤ। ਅਫਗਾਨਿਸਤਾਨ ਵਿੱਚ ਦਰਿਆ ਵਾ, ਉਹਨੂੰ ਕੁਰਮ ਦਰਿਆ ਕਹਿੰਦੇ ਆ। ਭਾਈ ਮਰਦਾਨਾ ਕਹਿੰਦਾ, ਬਾਬਾ ਮੈਂ ਥੱਕ ਗਿਆ ਹਾਂ।
ਹੋ ਬੈਠੇ ਹੋ। ਸਮੁੱਚੀਆਂ ਸੰਗਤਾਂ ਨੂੰ ਭਲੀ ਪ੍ਰਕਾਰ ਇਹ ਵਿਦਿਤ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਗੁਰਮੁਖ ਪਿਆਰੇ ਭਾਈ ਪ੍ਰੀਤਮ ਸਿੰਘ ਜੀ ਸਾਰੋਂ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਵਿੱਚ ਲੈ ਕੇ ਬੈਠ ਜਾਣਾ ਗੁਰੂ ਰਾਮਦਾਸ ਮਹਾਰਾਜ ਨੇ ਕਿੱਡੇ ਵੱਡੇ ਭਾਗਾਂ ਦੀ ਉਹ ਨਿਸ਼ਾਨੀ ਹੈ। ਤੇ ਬਾਕੀ ਉਹਨਾਂ ਦਾ ਜੀਵਨ ਦਾਸ ਨੂੰ ਭਾਵੇਂ ਇੱਕ ਦੋ ਵਾਰੀ ਜ਼ਿੰਦਗੀ ਵਿੱਚ ਮਿਲੇ ਨੇ। ਸ੍ਰੀ ਅਨੰਦਪੁਰ ਸਾਹਿਬ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਦੋਂ ਦਾਸ ਉੱਥੇ ਕਥਾਵਾਚਕ ਦੀ ਸੇਵਾ ਨਿਭਾ ਰਿਹਾ ਸੀ, ਭਾਈ ਸਾਹਿਬ ਜੀ ਆਪਣੇ ਭੁਝੰਗੀ ਭਾਈ ਜਸਵਿੰਦਰ ਸਿੰਘ ਜੀ ਨਾਲ ਤਖਤ ਸਾਹਿਬ ਤੇ ਗਏ। ਇੰਨੀ ਨਿਮਰਤਾ ਵੇਖੀ ਉਹਨਾਂ ਦੇ ਅੰਦਰ, ਕਥਾ ਤੋਂ ਬਾਅਦ ਉਹ ਘਰੇ ਕੁਆਟਰ ਵਿੱਚ ਆ ਗਏ ਤੇ ਫਿਰ ਬੜੇ ਪੁਰਾਣੇ ਵੱਡੇ ਮਹਾਂਪੁਰਖਾਂ ਤੋਂ ਲੈ ਕੇ ਬਚਨਾਂ ਦੀ ਸਾਂਝ ਕਰਦੇ ਰਹੇ। ਆਪਣਾ ਪੁਣਾ ਨਹੀਂ ਗਿਣਾਉਂਦੇ ਸਨ ਕਦੇ, ਇਹੀ ਗੁਰਸਿੱਖ ਦੀ ਨਿਸ਼ਾਨੀ ਹੁੰਦੀ ਹੈ। ਫਿਰ ਸਤਿਗੁਰੂ ਪਾਤਸ਼ਾਹ ਐਸੇ ਗੁਰੂ ਪਿਆਰਿਆਂ ਤੋਂ ਮਹਾਨ ਸੇਵਾਵਾਂ ਲੈਂਦੇ ਨੇ ਜਦੋਂ ਆਪਣਾ ਪੁਣਾ ਵਿੱਚੋਂ ਚੱਲਿਆ ਜਾਵੇ। ਸਾਧੂਆਂ ਦੀ ਸੰਗਤ ਵਿੱਚ ਰਹੇ, ਮਸਤੂਆਣੇ ਬੁੰਗੇ ਦੇ ਵਿੱਚ ਇੱਥੇ ਉਹਨਾਂ ਨੇ ਪੰਥ ਦੇ ਮਹਾਨ ਕੀਰਤਨੀਏ ਭਾਈ ਸਾਹਿਬ ਭਾਈ ਜਸਵੰਤ ਸਿੰਘ ਜੀ ਕੁਲਾਰ, ਉਹਨਾਂ ਦੇ ਪਾਸੋਂ ਜਿਹੜੀ ਵਿੱਦਿਆ ਇੱਥੇ ਗ੍ਰਹਿਣ ਕੀਤੀ, ਸ਼ੁਰੂਆਤ ਕੀਤੀ, ਫਿਰ ਕਿੱਥੋਂ ਤੱਕ ਉਹ ਪਹੁੰਚੇ ਨੇ। ਦੇਸ਼ ਦੇ ਵਿੱਚ ਵਿਦੇਸ਼ਾਂ ਦੇ ਅੰਦਰ ਗੁਰਸਿੱਖੀ ਦਾ ਪ੍ਰਚਾਰ, ਕੀਰਤਨ ਦੇ ਦੁਆਰਾ ਸੰਗਤਾਂ ਨੂੰ ਜੋੜਨਾ, ਉਹਨਾਂ ਦੀ ਜ਼ਬਾਨ ਵਿੱਚ ਕਸ਼ਿਸ਼ ਸੀ ਤੇ ਖਿੱਚ ਸੀ। ਜਿਹੜਾ ਕੀਰਤਨ ਸੁਣ ਲੈਂਦਾ ਸੀ ਉਹਦਾ ਹਿਰਦਾ।
ਪ੍ਰਧਾਨ ਉਹ ਵੀ ਹਾਜ਼ਰੀ ਲਵਾ ਰਹੇ ਹਨ। ਭਾਈ ਸ਼ੇਰ ਸਿੰਘ ਜੀ ਡੀਓ ਸੇਵਾ ਮੁਕਤ, ਉਹ ਵੀ ਹਾਜ਼ਰੀ ਲਵਾ ਰਹੇ ਹਨ। ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ, ਉਹ ਵੀ ਹਾਜ਼ਰੀ ਲਵਾ ਰਹੇ ਹਨ। ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਕਥਾਵਾਚਕ, ਉਹ ਵੀ ਹਾਜ਼ਰੀ ਲਵਾ ਰਹੇ ਹਨ। ਭਾਈ ਮੰਗਾ ਸਿੰਘ ਜੀ ਪ੍ਰਚਾਰਕ, ਉਹ ਵੀ ਹਾਜ਼ਰੀ ਲਵਾ ਰਹੇ ਹਨ। ਹੋਰ ਵੀ ਬੇਅੰਤ ਗੁਰੂ ਕੇ ਪਿਆਰ ਵਾਲੇ ਹਾਜ਼ਰੀਆਂ ਭਰ ਰਹੇ ਹਨ। ਮੈਂ ਹੁਣ ਕੇਵਲ ਤੇ ਕੇਵਲ।
ਤੇ ਗਏ ਜਿਨ ਕੇ ਲਾਖ ਕਰੋਰ। ਕਬੀਰ ਸਾਹਿਬ ਜੀ ਦੇ ਪਾਵਨ ਬਚਨ ਨੇ। ਕਬੀਰ ਸਾਹਿਬ ਕਹਿੰਦੇ ਇਹੋ ਤਨ ਜਾਏਗਾ, ਜਾਏਗਾ ਦਾ ਮਤਲਬ ਚਲੇ ਜਾਣਾ ਹੈ ਇਸਨੇ, ਰੋਕ ਸਕਦਾ ਹੈ ਤੇ ਰੋਕ ਲੈ, ਪਰ ਯਾਦ ਰੱਖੋ ਦਿਨ ਵੀ ਅਵਸ਼ ਆਏਗਾ। ਜੀਵਨ ਹੈ ਤੇ ਮੌਤ ਨੇ ਅਵਸ਼ ਆਉਣਾ ਹੈ, ਕਿਉਂਕਿ ਸਾਹਿਬ ਕਹਿੰਦੇ ਜਨਮੰ ਤਾਂ ਮਰਣੰ, ਜੇ ਜੀਵਨ ਮਿਲਿਆ ਤੇ ਮੌਤ ਅਵਸ਼ ਆਏਗੀ। ਫਿਰ ਕਰਨਾ ਕੀ ਚਾਹੀਦਾ ਹੈ? ਵਿਦੇਸ਼ਾਂ ਵਿੱਚ ਵੀ ਇਲਾਜ ਕਰਵਾਉਣ ਵਾਸਤੇ ਜਾਂਦੇ ਨੇ ਲੋਕ। ਵੈਦ ਕਹੇ ਹਉ ਹੀ ਭਲਾ, ਦਾਰੂ ਮੇਰੇ ਵਸ, ਇਹ ਤੋਂ ਵੀ ਆ ਸਾਨੂੰ। ਇਸ ਕਰਕੇ ਮੌਤ ਅਟਲ ਸਚਾਈ ਹੈ। ਇਹੀ ਤੇ ਗੁਰੂ ਨਾਨਕ ਸਾਹਿਬ ਜੀ ਨੇ ਸਮਝਾਇਆ ਸੀ ਕਿ ਮਰਨਾ ਸੱਚ ਤੇ ਜਿਉਣਾ ਝੂਠ ਹੈ। ਕਬੀਰ ਸਾਹਿਬ ਕਹਿੰਦੇ ਰੋਕ ਸਕਦਾ ਹੈ ਤੇ ਰੋਕ ਲੈ, ਪਰ ਜਿਨ੍ਹਾਂ ਦੇ ਕੋਲ ਲੱਖਾਂ ਕਰੋੜਾਂ ਧਨ ਹਰ ਕੇ ਗੁਣ ਗਾਏ। ਜਾਂ ਤੇ ਸਾਧ ਸੰਗਤ ਕਰ, ਮਹਾਂਪੁਰਸ਼ ਵੀ ਆਏ ਸੰਗਤ ਵਿੱਚ, ਗੁਰੂ ਦੇ ਪਿਆਰਿਆਂ ਦੀ ਸੰਗਤ ਕਰ, ਕਿਉਂਕਿ ਜੁੜੇ ਦੀ ਸੰਗਤ ਕਰਾਂਗੇ ਤੇ ਜੁੜ ਜਾਵਾਂਗੇ, ਜੇ ਟੁੱਟੇ ਦੀ ਸੰਗਤ ਕਰੋਗੇ ਤੇ ਉਹ ਵੀ ਟੁੱਟਿਆ ਤੁਹਾਨੂੰ ਵੀ ਤੋੜ ਦੇਵੇਗਾ। ਇਸ ਲਈ ਕਬੀਰ ਸਾਹਿਬ ਕਹੇ, ਕਬੀਰ ਸੰਗਤ ਕਰੀਐ ਸਾਧ ਕੀ, ਦਿਨ ਦਿਨ ਦੂਣਾ ਹੇਤ। ਮਹਾਂਪੁਰਸ਼ਾਂ ਦੀ ਸੰਗਤ ਕਰ, ਗੁਰੂ ਦੀ ਸੰਗਤ ਕਰ, ਕਹਿ ਸੰਗਤ, ਕਹਿ ਤੋਂ ਭਾਵ ਅਥਵਾ ਜਾਂ, ਜਾਂ ਗੁਰੂ ਦੀ ਸੰਗਤ ਕਰ, ਗੁਰੂ ਦੇ ਪਿਆਰਿਆਂ ਦੀ ਸੰਗਤ ਕਰ, ਕਹਿ ਹਰ ਕੇ ਗੁਣ ਗਾਏ। ਜਾਂ ਫਿਰ ਹਰੀ ਪਰਮਾਤਮਾ ਦੇ ਗੁਣ ਗਾਇਨ ਕਰ, ਪਰਮੇਸ਼ਰ ਦੇ ਗੁਣ ਗਾਇਨ ਕਰ, ਕਿਉਂਕਿ ਇਹ ਜੀਵਨ ਮਿਲਿਆ ਹੀ ਪਰਮਾਤਮਾ ਦੇ ਗੁਣ ਗਾਇਨ ਕਰਨ ਵਾਸਤੇ ਹੈ। ਕਿਉਂਕਿ ਨਾ ਪਾਏਦਾਰ ਦੁਨੀਆ ਜ਼ਿੰਦਗਾਨੀ ਹੈ ਇਸ ਕਦਰ, ਹਰ ਸਾਸ ਪਰ ਗੁਮਾ ਹੈ ਕਹੀਂ ਆਖਰੀ ਨਾ ਹੋ। ਮਨੁੱਖ ਦੇ ਹਰ ਇੱਕ ਸਵਾਸ ਦੇ ਬੀਤੀ ਉਹਦਾ ਜੀਵਨ ਦੇ ਉੱਤੇ ਬਹੁਤ ਡੂੰਘਾ ਪ੍ਰਭਾਵ ਪੈਂਦਾ ਹੈ। ਗਿਆਨੀ ਜਸਵਿੰਦਰ ਸਿੰਘ ਜੀ ਸ਼ੂਰ, ਸੀਨੀਅਰ ਹੈੱਡ ਪ੍ਰਚਾਰਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਨੇ ਬੜੇ ਵਿਸਤਾਰ ਪੂਰਵਕ।
ਮਹਾਰਾਜ ਕਹਿੰਦੇ ਨੇ, ਭਾਈ ਮਰਦਾਨਿਆਂ, ਤੂੰ ਸਾਰੀ ਜ਼ਿੰਦਗੀ ਮੇਰੇ ਤੋਂ ਕੁਛ ਨਹੀਂ ਮੰਗਿਆ, ਮੈਂ ਚਾਹੁੰਦਾ ਤੂੰ ਮੇਰੇ ਕੋਲੋਂ ਕੁਛ ਮੰਗ। ਭਾਈ ਮਰਦਾਨਾ ਕਹਿੰਦਾ, ਬਾਬਾ ਸਭ ਕੁਛ ਮਿਲ ਗਿਆ। ਮਹਾਰਾਜ ਨੇ ਤੀਜੀ ਵਾਰੀ ਆਖਿਆ, ਭਾਈ ਮਰਦਾਨਿਆ, ਅਸੀਂ ਤੈਨੂੰ ਖਾਲੀ ਨਹੀਂ ਤੋਰਨਾ ਚਾਹੁੰਦੇ, ਤੂੰ ਸਾਰੀ ਜ਼ਿੰਦਗੀ ਕੁਛ ਨਹੀਂ ਮੰਗਿਆ, ਮੈਂ ਚਾਹੁੰਦਾ ਵੀ ਤੂੰ ਕੁਛ ਮੰਗ। ਭਾਈ ਮਰਦਾਨੇ ਨੇ ਆਖਿਆ, ਬਾਬਾ ਫਿਰ ਇੱਕ ਕਿਰਪਾ ਕਰੀ, ਜਿਵੇਂ ਇੱਥੇ ਕਿਰਪਾ ਕੀਤੀ ਨਾ ਮੈਨੂੰ ਇੱਥੇ ਵਿਛੋੜੀ, ਨਾ ਮੈਨੂੰ ਅੱਗੇ ਵਿਛੋੜੀ। ਫਿਰ
ਕਿਉਂਕਿ ਭਾਈ ਪ੍ਰੀਤ ਸਿੰਘ ਜੀ ਸਿੰਘ ਜੀ ਸਾਰੋਂ, ਉਸਤਾਦ ਜਸਵੰਤ ਸਿੰਘ ਜੀ ਬੁਲਾਰਾ ਵਾਲੇ, ਤੀਵਰ ਜੀ ਜਿਨ੍ਹਾਂ ਨੂੰ ਕਹਿੰਦੇ, ਉਸਤਾਦ ਜਸਵੰਤ ਸਿੰਘ ਤੀਵਰ, ਉਹਨਾਂ ਤੋਂ ਹਰ ਨਾਮਾ ਚਿਤ ਲਾਏ, ਅੰਤ ਪਰਮ ਗਤ ਪਾਏ, ਆਏ ਅੰਤ ਪਰਮ ਗਤ ਪਾਏ। ਕਹਿ ਕਬੀਰ ਸੰਸਾਰ ਰੇ।
ਛਿਹੱਤਰ ਸਾਲਾਂ ਦੇ ਵਿੱਚੋਂ ਚਾਲੀ ਸਾਲ ਗੁਰੂ ਰਾਮਦਾਸ ਜੀ ਦੇ ਘਰ ਵਿੱਚ ਸੇਵਾ ਕੀਤੀ। ਚਾਲੀ ਸਾਲ, ਛਿਹੱਤਰ ਸਾਲ ਦੀ ਉਮਰ ਤੋਂ। ਸਾਧ ਸੰਗਤ, ਇੱਕ ਮਹਾਰਾਜ ਦੀ ਬਾਣੀ ਦਾ ਫਰਮਾਨ ਹੈ, ਸਾਹਿਬ ਸੰਕਟ ਵੈ ਸੇਵਕ ਭੱਜੈ, ਚਿਰੰਕਾਲ ਨ ਜੀਵੈ ਦਉ ਕੁਲ ਲੱਜੈ। ਇੱਥੇ ਚਾਰ ਕੁ ਦਿਨ ਬੰਦਾ ਰਹਿ ਸਕਦਾ ਹੈ, ਚਾਰ ਦਿਵਸ ਕੇ ਪਾਹੁਣੇ। ਮਹਾਰਾਜ ਕਹਿੰਦੇ ਚੌਂ ਦਿਨਾਂ ਦਾ ਪ੍ਰਾਹੁਣਾ ਹੈ ਬੰਦਾ ਇਸ ਦੁਨੀਆ ਤੇ। ਸ਼੍ਰੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਭਾਈ ਮਰਦਾਨਾ ਜੀ ਨੂੰ ਪੁੱਛਦੇ ਨੇ, ਮਰਦਾਨਿਆ ਮੌਤ ਕਿੰਨੀ ਕੁ ਨੇੜੇ ਹੈ ਤੇ ਕਿੰਨੀ ਕੁ ਦੂਰ ਹੈ? ਆਸਾ ਦੀ ਵਾਰ ਤੋਂ ਬਾਅਦ ਜੰਗਲ ਵਿੱਚ ਬੈਠੇ ਨੇ ਦੋਵੇਂ, ਜਿੱਥੇ ਗੁਰੂ ਤੇ ਸਿੱਖ ਸੀ ਉੱਥੇ ਮਿੱਤਰ ਵੀ ਸਨ ਆਪਸ।
ਸਿੰਘ ਜੀ ਦੇ ਨਾਲ ਗਿਆਨੀ ਪ੍ਰੀਤਮ ਸਿੰਘ ਜੀ ਦਾ ਬੜਾ ਹੀ ਪਿਆਰ ਸੀ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਹਨ। ਅਤੇ ਗੁਰੂ ਕੇ ਪਿਆਰ ਵਾਲੇ ਭਾਈ ਸਾਹਿਬ ਭਾਈ ਗੁਰਚਰਨ ਸਿੰਘ ਜੀ ਅਰਦਾਸੀਆ ਸਿੰਘ, ਉਹ ਵੀ ਪਹੁੰਚੇ ਹਨ। ਉਹਨਾਂ ਨੇ ਅਰਦਾਸ ਦੀ ਸੇਵਾ ਨਿਭਾਉਣੀ ਹੈ। ਆਓ ਹੁਣ ਆਪਾਂ ਸਰਵਣ
ਗੁਰ ਗੁਰਮੁਖ ਜਨਮ ਸਵਾਰ, ਦਰਗਾਹ ਚੱਲਿਆ।
ਸੱਚੀ ਦਰਗਾਹ ਜਾਏ, ਸੱਚਾ ਪਿੜ ਮੱਲਿਆ। ਰਾਣਾ ਰਾਉ ਨਾ ਕੋ ਰਹੈ, ਰੰਗ ਨਾ ਤੁੰਗ ਫਕੀਰ। ਵਾਰੀ ਆਪੋ ਆਪਣੀ, ਕੋਇ ਨ ਬੰਧੈ ਧੀਰ। ਵਾਰੀ ਆਪੋ ਆਪਣੀ, ਕੋਇ ਨ ਬੰਧੈ ਧੀਰ। ਪਤਿਤ ਪਾਵਨ ਭਗਤ ਵਛਲ ਜੋਤੀ ਸਰੂਪ ਸਰਬ ਸ਼ਕਤੀਮਾਨ ਮੁਕਤੀ ਦਾਤੇ, ਰੂਹਾਨੀਅਤ ਦੇ ਮੁਜੱਸਮੇ, ਕਲਯੁਗ ਦੇ ਮੋਹਿਤ, ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਸਜੀ ਹੋਈ ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ, ਔਰ ਵਿਸ਼ੇਸ਼ ਕਰਕੇ ਪਰਿਵਾਰ ਦੇ ਨਾਲ ਪਿਆਰ ਰੱਖਣ ਵਾਲੇ ਸਿੰਘ ਸਾਹਿਬ ਗਿਆਨੀ ਗੁਰਮਿੰਦਰ ਸਿੰਘ ਜੀ, ਸੀਨੀਅਰ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ, ਬਹੁਤ ਸਤਿਕਾਰਯੋਗ ਪੰਥ ਦੇ ਨਿਰਮਾਣ ਸੇਵਕ ਸਰਦਾਰ ਗੋਬਿੰਦ ਸਿੰਘ ਜੀ, ਸਾਬਕਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਂਬਰ ਸਾਹਿਬਾਨ, ਗੁਰੂ ਕੇ ਬੇਅੰਤ ਰਾਗੀ ਕੀਰਤਨੀਏ ਪ੍ਰਚਾਰਕ ਸੰਗਤਾਂ ਦੇ ਵਿੱਚ ਹਾਜ਼ਰ ਨੇ। ਸਰਦਾਰ ਪ੍ਰੀਤਮ ਸਿੰਘ ਜੀ ਸਾਰੋਂ, ਜਿਨ੍ਹਾਂ ਦੇ ਅਰਦਾਸ ਸਮਾਗਮ ਦੇ ਵਿੱਚ ਅਸੀਂ ਹਾਜ਼ਰੀ ਭਰਨ ਵਾਸਤੇ ਦੂਰ ਦਰਾਜ਼ ਤੋਂ ਹਾਜ਼ਰ ਹੋਏ ਹਾਂ। ਆਓ ਪਿਆਰ ਸਤਿਕਾਰ ਸਹਿਤ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਆਣੇ ਕਹਿੰਦੇ ਇੱਕ ਜੱਗ ਬੀਤੀ ਹੁੰਦੀ ਹੈ, ਇੱਕ ਹੱਡ ਬੀਤੀ ਹੁੰਦੀ।
ਪ੍ਰਧਾਨ ਉਹ ਵੀ ਹਾਜ਼ਰੀ ਲਵਾ ਰਹੇ ਹਨ। ਭਾਈ ਸ਼ੇਰ ਸਿੰਘ ਜੀ ਡੀਓ ਸੇਵਾ ਮੁਕਤ, ਉਹ ਵੀ ਹਾਜ਼ਰੀ ਲਵਾ ਰਹੇ ਹਨ। ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ, ਉਹ ਵੀ ਹਾਜ਼ਰੀ ਲਵਾ ਰਹੇ ਹਨ। ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਕਥਾਵਾਚਕ, ਉਹ ਵੀ ਹਾਜ਼ਰੀ ਲਵਾ ਰਹੇ ਹਨ। ਭਾਈ ਮੰਗਾ ਸਿੰਘ ਜੀ ਪ੍ਰਚਾਰਕ, ਉਹ ਵੀ ਹਾਜ਼ਰੀ ਲਵਾ ਰਹੇ ਹਨ। ਹੋਰ ਵੀ ਬੇਅੰਤ ਗੁਰੂ ਕੇ ਪਿਆਰ ਵਾਲੇ ਹਾਜ਼ਰੀਆਂ ਭਰ ਰਹੇ ਹਨ। ਮੈਂ ਹੁਣ ਕੇਵਲ ਤੇ ਕੇਵਲ ਸੰਸਥਾਵਾਂ ਵੱਲੋਂ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ ਪਹੁੰਚੇ ਹਨ, ਉਹ ਵੀ ਹਾਜ਼ਰੀ ਲਵਾਉਂਦੇ ਹਨ। ਸਾਰਿਆਂ ਦਾ ਧੰਨਵਾਦ। ਕੜਾਹ ਪ੍ਰਸ਼ਾਦ ਦੀ ਦੇਗ ਬਾਹਰ ਕਾਊਂਟਰ ਤੇ ਵਰਤਾਈ ਜਾਣੀ ਹੈ। ਸਾਰੀਆਂ ਸ਼ਖਸੀਅਤਾਂ ਦਾ ਤਹਿ ਦਿਲੋਂ ਧੰਨਵਾਦ। ਹੋਰ ਗੁਰਦੁਆਰਾ ਕਮੇਟੀਆਂ ਦੇ ਮੈਂਬਰ ਸਾਹਿਬਾਨ ਪਹੁੰਚੇ ਹਨ, ਉਹਨਾਂ ਦਾ ਵੀ ਧੰਨਵਾਦ। ਸਭ ਤੋਂ ਵੱਧ ਧੰਨਵਾਦ ਧੰਨ
ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਹਜ਼ੂਰੀ 'ਚ ਬੈਠੇ ਸਰਬੱਤ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਸਾਰੇ ਸਾਡੇ ਬਹੁਤ ਹੀ ਸਿੱਖ ਕੌਮ ਦੇ ਮਹਾਨ ਕੀਰਤਨੀਏ ਭਾਈ ਪ੍ਰੀਤਮ ਸਿੰਘ ਜੀ ਸਾਰੋਂ, ਔਰ ਜਿਹੜੇ ਕੁਝ ਦਿਨ ਪਹਿਲਾਂ ਅਮਰੀਕਾ ਦੀ ਧਰਤੀ ਦੇ ਉੱਤੇ ਅਕਾਲ ਚਲਾਣਾ ਕਰ ਗਏ ਸਨ, ਅੱਜ ਅਸੀਂ ਸਾਰੇ ਉਹਨਾਂ ਦੀ ਮਿੱਠੀ ਯਾਦ ਦੇ ਵਿੱਚ ਉਹਨਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨ ਵਾਸਤੇ ਇੱਥੇ ਗੁਰਮਤਿ ਸਮਾਗਮ ਜੋ ਉਸ ਪਰਿਵਾਰ ਵੱਲੋਂ ਭਾਈ ਜਸਵਿੰਦਰ ਸਿੰਘ, ਭਾਈ ਰਜਿੰਦਰ ਸਿੰਘ, ਸਾਰੇ ਪਰਿਵਾਰ ਵੱਲੋਂ ਕਰਵਾਇਆ ਜਾ ਰਿਹਾ ਹੈ, ਉਹਦੇ ਵਿੱਚ ਸਾਰੇ ਅੱਜ ਆਪਾਂ ਸ਼ਾਮਲ ਹੋਏ ਹਾਂ। ਕੁਦਰਤੀ ਤੌਰ ਤੇ ਮੌਤ ਇੱਕ ਅਟੱਲ ਸੱਚਾਈ ਹੈ, ਮੌਤ ਨੇ ਹਰ ਇੱਕ ਦੇ ਉੱਤੇ ਆਉਣਾ ਹੈ। ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ ਹੈ। ਜਦੋਂ ਵੀ ਉਸ ਅਕਾਲ ਪੁਰਖ ਦਾ ਸੱਦਾ ਆਉਂਦਾ ਹੈ ਤਾਂ ਹਰ ਜੀਵ ਜਿਹੜਾ ਹੈ ਇਸ ਸੰਸਾਰ ਤੋਂ ਸਦਾ ਲਈ ਚਲੇ ਜਾਂਦਾ ਹੈ। ਕੁਦਰਤੀ ਤੌਰ ਤੇ ਆਪਾਂ ਹਰ ਜੀਵ ਦੇ ਜਾਣ ਤੋਂ ਬਾਅਦ ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੇ ਕੰਮਾਂ ਬਾਰੇ, ਉਹਨਾਂ ਦੇ ਸੁਭਾਅ ਬਾਰੇ, ਉਹਨਾਂ ਦੀਆਂ ਸਮਾਜ ਲਈ, ਸਿੱਖ ਪੰਥ ਲਈ ਕੀਤੀਆਂ ਸੇਵਾਵਾਂ ਬਾਰੇ ਸਾਰੇ ਲੇਖਾ ਜੋਖਾ ਜਿਹੜਾ ਹੈ ਆਪਾਂ ਕਰਦੇ ਹਾਂ। ਮੇਥੋਂ ਪਹਿਲਾਂ ਸਾਰੇ ਹੀ ਵਿਦਵਾਨ ਸੱਜਣਾ ਪਾਸੋਂ ਔਰ ਸਾਡੇ ਸਤਿਕਾਰਯੋਗ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ ਔਰ ਸਾਡੇ ਹੈੱਡ ਪ੍ਰਚਾਰਕ ਸਹੂਰ ਸਾਹਿਬ ਔਰ ਸਾਡੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਸਿੰਘ ਸਾਹਿਬ ਗ੍ਰੰਥੀ ਗੁਰਵਿੰਦਰ ਸਿੰਘ ਜੀ, ਔਰ ਉਹਨਾਂ ਨੇ ਵਿਚਾਰਾਂ ਤੁਹਾਡੇ ਨਾਲ ਸਾਂਝ ਪਾਈ ਹੈ ਵਿਚਾਰਾਂ ਦੀ। ਔਰ ਇਸੇ ਤਰ੍ਹਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅਰਦਾਸੀਏ ਸਿੰਘ, ਉਹਨਾਂ ਨੇ ਅਰਦਾਸ ਕੀਤੀ ਗਈ ਹੈ। ਮੈਂ ਦੇਖਦਾ ਕਿ ਕਿੰਨੀਆਂ ਵੱਡੀਆਂ ਸ਼ਖਸੀਅਤਾਂ ਅੱਜ ਸਾਰੀਆਂ ਔਰ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਈਆਂ ਨੇ, ਔਰ ਸਾਡੇ ਸਕੱਤਰ ਗੁਰਦਰਸ਼ਨ ਸਿੰਘ ਜੀ ਬੈਠੇ ਨੇ, ਔਰ ਇਸੇ ਤਰ੍ਹਾਂ ਮਨਜੀਤ ਸਿੰਘ ਜੀ ਸਾਗਰ ਜਿਹੜੇ ਉਹਨਾਂ ਦੇ ਗੁਰੂ ਭਾਈ ਨੇ ਉਹ ਵੀ ਬੈਠੇ ਨੇ। ਬਹੁਤ ਸਾਰੇ ਗੁਣੀ ਗਿਆਨੀ ਰਾਗੀ ਸਿੰਘ ਸੰਤ ਮਹਾਂਪੁਰਸ਼ ਸਾਰੇ ਆਏ ਨੇ, ਭਲਵਾਨ ਸਾਹਿਬ ਜਿਹੜੇ ਸਾਡੇ ਮੈਂਬਰ ਨੇ ਸ਼੍ਰੋਮਣੀ ਕਮੇਟੀ ਤੋਂ, ਅੱਜ ਸਾਰੇ ਉਹਨਾਂ ਦੇ ਪਿਆਰ ਨੂੰ ਮੁੱਖ ਰੱਖਦੇ ਹੋਏ, ਸਤਿਕਾਰ ਨੂੰ ਮੁੱਖ ਰੱਖਦੇ ਹੋਏ ਅਸੀਂ ਸਾਰੇ ਅੱਜ ਇੱਥੇ ਸ਼ਾਮਲ ਹੋਏ ਹਾਂ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਬਹੁਤ ਸਮੇਂ ਲੰਮੇ ਸਮੇਂ ਤੋਂ, ਜਦੋਂ ਉਹ ਬਹੁਤ ਛੋਟੀ ਉਮਰ ਦੇ ਸੀ, ਉਦੋਂ ਤੋਂ ਸਾਡਾ ਵਾਹ ਜਿਹੜਾ ਹੈ ਉਹਨਾਂ ਨਾਲ ਰਿਹਾ। ਜਿਵੇਂ ਸਿੰਘ ਸਾਹਿਬ ਨੇ ਦੱਸਿਆ, ਉਹਨਾਂ ਨੇ ਦਮਦਮਾ ਸਾਹਿਬ ਔਰ ਮਸਤੂਆਣਾ ਸਾਹਿਬ, ਸੰਤ ਬਾਬਾ ਅਤਰ ਸਿੰਘ ਜੀ, ਉਹ ਮਹਾਨ ਧਰਤੀ ਹੈ ਜਿੱਥੇ ਉੱਥੋਂ ਦਾ ਜੋ ਸੰਗੀਤ ਵਿਦਿਆਲਾ ਸੀ, ਸਾਡੇ ਬਹੁਤ ਹੀ ਉਸਤਾਦ ਮਹਾਨ ਔਰ ਸੰਗੀਤ ਦੇ ਵਿਦਵਾਨ ਰਾਗੀ ਜਸਵੰਤ ਸਿੰਘ ਜੀ, ਔਰ ਉਹਨਾਂ ਤੋਂ ਆਪਣੇ ਕੀਰਤਨ ਦੀ ਸਿੱਖਿਆ ਉਹਨਾਂ ਨੇ ਪ੍ਰਾਪਤ ਕੀਤੀ। ਉੱਥੇ ਵਿਦਿਆਲੇ ਮੈਂ ਸਮਝਦਾ ਕਿ ਬਹੁਤ ਸਾਰੇ ਉਸ ਵਿਦਿਆਲੇ ਨੇ ਭਾਈ ਜਸਵੰਤ ਸਿੰਘ ਜੀ ਦੇ ਰਾਹੀਂ ਕੀਰਤਨ ਸਿੱਖਿਆ ਪ੍ਰਾਪਤ ਕਰਕੇ ਕਿੰਨੇ ਹੀ ਉਹਨਾਂ ਨੇ ਸੇਵਾ ਕੀਤੀ ਹੈ, ਕਿੰਨੇ ਹੀ ਕੀਰਤਨੀਏ ਸਿੰਘ ਪੈਦਾ ਕੀਤੇ। ਔਰ ਉਸ ਤੋਂ ਬਾਅਦ ਉਹ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਸੇਵਾ ਦੇ ਵਿੱਚ ਜਾ ਕੇ ਸ਼ਾਮਲ ਹੋ ਗਏ। ਅਸੀਂ ਇਕੱਠੇ ਕੁਝ ਸਮਾਂ ਉੱਥੇ ਉਹਨਾਂ ਨੇ ਸੇਵਾ ਦੇ ਵਿੱਚ ਬਤੀਤਿਆ। ਬਿਤਾ ਪ੍ਰਬੰਧਕ ਕਮੇਟੀ ਵਿੱਚ ਜਿਹੜਾ ਸੀ ਡਿਊਟੀ ਤੇ ਔਰ ਲਵਾਇਆ ਸੀ। ਸੰਤ ਜੀ ਦੀ ਕਿਰਪਾ ਸੀ ਕਿ ਕਿੰਨੇ ਵੀ ਕੀਰਤਨੀਏ ਸਿੰਘ ਮਸਤੂਆਣਾ ਸਾਹਿਬ ਤੋਂ ਪੈਦਾ ਹੁੰਦੇ, ਉਹਨਾਂ ਨੂੰ ਜਿੰਨੀ ਵੀ ਡਿਊਟੀਆਂ ਦਿੱਤੀਆਂ ਸੰਤ ਲੌਂਗੋਵਾਲ ਦੀ ਕਿਰਪਾ ਕਰਕੇ ਸਾਰੇ ਡਿਊਟੀਆਂ ਮਿਲੀਆਂ। ਫਿਰ ਮੈਂ ਦੇਖਿਆ ਕਿ ਉਹ ਮਹਾਨ ਐਸੇ ਕੀਰਤਨੀਏ ਸਨ ਰਾਗੀ ਸਿੰਘ, ਜਿਵੇਂ ਸਿੰਘ ਸਾਹਿਬ ਨੇ ਦੱਸਿਆ ਕਿ ਉਹ ਨਿਤਨੇਮੀ ਵੀ ਸਨ, ਗੁਰਬਾਣੀ ਦੇ ਬਹੁਤ ਹੀ ਪੜ੍ਹਨ ਸੁਣਨ ਵਾਸਤੇ, ਔਰ ਜਵਾਨੀ ਉਹਨਾਂ ਦੇ ਬਹੁਤ ਜ਼ਿਆਦਾ ਸੀ। ਫਿਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਲੰਮਾ ਸਮਾਂ ਉਹਨਾਂ ਨੇ ਕੀਰਤਨ ਦੀ ਸੇਵਾ ਕੀਤੀ ਹੈ। ਇਹ ਵੀ ਵੱਡੇ ਭਾਗਾਂ ਕਰਕੇ ਇਹ ਪ੍ਰਾਪਤ ਹੁੰਦੀ ਹੈ। ਸੋ ਇੰਨਾ ਲੰਮਾ ਸਮਾਂ ਉਹ ਸਾਡੇ ਸਿੱਖ ਪੰਥ ਦੀ ਸੇਵਾ ਕਰਕੇ ਗਏ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿੱਚ, ਔਰ ਕੀਰਤਨ ਦੇ ਤੌਰ ਤੇ ਉੱਤੇ ਬੜੀ ਵੱਡੀ ਹਜ਼ੂਰੀ ਰਾਗੀ ਦੇ ਤੌਰ ਤੇ ਉਹਨਾਂ ਨੇ ਸੇਵਾ ਕੀਤੀ ਹੈ। ਅੱਜ ਉਹਨਾਂ ਦੀਆਂ ਸੇਵਾਵਾਂ ਨੂੰ ਮੁੱਖ ਰੱਖਦੇ ਹੋਏ ਸਾਰੇ ਅੱਜ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦੇ ਗੁਣ, ਉਹਨਾਂ ਦੇ ਸੁਭਾਅ ਬਾਰੇ ਸਾਰੀ ਅਸੀਂ ਗੱਲਾਂ ਯਾਦ ਕਰਦੇ ਹਾਂ ਕਿ ਐਸੇ ਰਾਗੀ ਹੋਣਾ, ਐਸੇ ਕੀਰਤਨੀ ਹੋਣਾ, ਜਿਹਦਾ ਸੁਭਾਅ ਵੀ ਬਹੁਤ ਵਧੀਆ, ਮਿਲਣਸਾਰ ਸੁਭਾਅ ਸੀ ਉਹਨਾਂ ਦਾ। ਸੋ ਅੱਜ ਮੈਂ ਸਮਝਦਾ ਉਹਨਾਂ ਦੇ ਬੱਚੇ ਵੀ ਬਹੁਤ ਵਧੀਆ ਨੇ, ਬੇਟੀ ਹੈ, ਦੋ ਬੇਟੇ ਨੇ, ਉਹ ਵੀ ਗੁਰਸਿੱਖ ਨੇ, ਉਹ ਵੀ ਗੁਰਸਿੱਖ ਪੰਥ ਦੇ ਨਾਲ ਜੁੜੇ ਹੋਏ ਨੇ। ਰਿੰਕੂ ਜੀ, ਉਹਨਾਂ ਨੇ ਪਿਛਲੇ ਦਿਨ ਮੈਨੂੰ ਬਹੁਤ ਅਫਸੋਸ ਹੈ ਜਦੋਂ ਕਿ ਉਹਨਾਂ ਦਾ ਮੈਨੂੰ ਟੈਲੀਫੋਨ ਆਇਆ, ਲੇਕਿਨ ਇਹ ਤਾਂ ਹੁਕਮ ਹੈ ਉਸ ਦਾਤੇ ਦਾ ਹੁਕਮ ਹੈ, ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ, ਸਾਰੇ ਅਸੀਂ ਉਹਦੇ ਹੁਕਮ ਦੇ ਵਿੱਚ ਹੀ ਬੱਝੇ ਹੋਏ ਹਾਂ। ਉਹ ਸਾਤੋਂ ਸਦਾ ਲਈ ਵਿਛੋੜਾ ਦੇ ਗਏ ਹਨ। ਅੱਜ ਕੁਦਰਤੀ ਤੌਰ ਤੇ ਵਿਛੋੜੇ ਦਾ ਦੁੱਖ ਤਾਂ ਹੁੰਦਾ ਹੀ ਹੈ, ਲੇਕਿਨ ਫਿਰ ਵੀ ਉਹ ਇੱਕ ਚੰਗੀ ਸ਼ਖਸੀਅਤ ਔਰ ਚੰਗਾ ਨਾਮ ਨਾ ਖੱਟ ਕੇ ਸੰਸਾਰ ਦੇ ਉੱਤੋਂ ਗਏ ਨੇ। ਇਸ ਗੱਲ ਦਾ ਸਾਨੂੰ ਸਾਰਿਆਂ ਨੂੰ ਮਾਣ ਹੈ। ਸੋ ਮੈਂ ਜਿੱਥੇ ਉਸ ਮਹਾਨ ਆਤਮਾ ਨੂੰ ਔਰ ਮਹਾਨ ਕੀਰਤਨੀਏ ਨੂੰ ਤੇ ਆਪਣੇ ਵੱਲੋਂ ਸਰਦਾ ਦੇ ਸਤਿਕਾਰ ਭੇਟ ਕਰਦਾ। ਤੇ ਬਹੁਤ ਸਾਰੀ ਜਿੰਨੇ ਵੀ ਸੰਗਤ ਆਈ ਹੈ, ਮਿੱਤਰ, ਦੋਸਤ, ਸਾਕ ਸੰਬੰਧੀ, ਮਹਾਂਪੁਰਸ਼, ਗੁਣੀ ਗਿਆਨੀ, ਰਾਗੀ ਸਿੰਘ, ਜਿੰਨੇ ਵੀ ਅੱਜ ਅਸੀਂ ਸਾਰੇ ਇੱਥੇ ਤੁਸੀਂ ਸ਼ਾਮਲ ਹੋਏ ਹੋ, ਮੈਂ ਸਮੁੱਚੇ ਪਰਿਵਾਰ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ।
ਤੁਮਰੀ ਕਿਰਪਾ ਮੈਂ ਸੂਤਕ ਮੇਰੇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਇ ਸਹਾਇ। ਅਰਜਨ ਹਰ ਗੋਬਿੰਦ ਨਉ ਸਿਮਰਉ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨਉ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ, ਬੋਲੋ ਜੀ। ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ ਚਾਲੀਆਂ ਮੁਕਤਿਆਂ ਹਠੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਛਕਿਆ, ਤੇਗ ਚਲਾਈ ਤੇਗ ਵਾਹੀ ਦੇਖ ਕੇ ਅਣਡਿਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਬਬੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ।